ਉਹ ਲੈ ਆ ਗਾਂ ਬੁੱਤ ਬਣ ਕੇ ਖਲੋਤਾ ਵਾਂ ਉੱਤੋਂ ਠੇਕੇਦਾਰ ਆਉਣ ਵਾਲਾ ਵਾ ਉਹਨੇ ਤੇ ਕਹਿਣਾ ਕੰਮ ਨਹੀਂ ਨਿਬੇੜਾ ਲਾਦਾ, ਬੈਠੇ ਰਹੇ ਆ ਇੱਕ ਕੰਮ ਦਿਹਾੜੀ ਤੇ ਫੜ ਲਿਆ ਵਾ ਬੰਦਾ ਠੇਕੇ ਤੇ ਲੈਂਦਾ ਸਾਹ ਸੂਹ ਤੇ ਲੈ ਲੈਂਦਾ ਵਾ।
ਲੈ ਗਾ ਬੁੱਤ ਬਣ ਖਲੋਤਾ ਠੇਕੇਦਾਰ ਆਉਣ ਵਾਲਾ ਕੰਮ ਨੀ ਨਿਬੇੜਾ ਲੱਗਦਾ ਬੈਠਾ ਕੰਮ ਤੇਰੇ ਫੜ ਲੈ ਠੇਕੇਦਾਰ ਸਾਲ ਲੈਣਾ ਸਹੀ ਹੈ।
ਰੱਬ ਖਾਨਾ ਉਹ ਲਿਆ ਭਰਾਵਾ ਫੜਾ ਦੇ ਇੱਟ ਕੰਮ ਕਰਨ ਨੂੰ ਤੇਰਾ ਵੀ ਜੀ ਨਹੀਂ ਕਰਦਾ
ਬੜਾ ਦੇ ਤੇਰਾ ਵੀ ਜੀ ਨਹੀਂ ਕਰਦਾ।
ਉਹ ਬੱਲੇ ਵੀ ਖਿਲਾਰਿਆ, ਖਿੱਚ ਦੋ ਖਿੱਚ ਦੋ ਕੰਮ ਗਾ।
ਖਿਲਾਰ ਖਿੱਚੋ ਤੇ ਕੰਮ।
ਉਹ ਲਾ ਓਏ ਆ ਸਵੇਰ ਦੀ ਇਹੋ ਹੀ ਕੰਧ ਕੱਢੀ ਓ।
ਤੇ ਮੈਂ ਕੱਲਾ ਫਾਹ ਲੈ ਲਾਂ ਆ ਜੱਲਾ ਜਾ ਮੈਨੂੰ ਦੇ ਗਿਆ ਵਾ।
ਸਵੇਰ ਦੇ ਕੰਮ ਕੱਢੀ ਅੱਲਾ।
ਓਏ ਉਹਨੂੰ ਜੱਲੇ ਨੂੰ ਵੀ ਕਰਨਾ, ਤੂੰ ਗਾ ਇੱਟਾਂ ਜੋੜੀ ਜਾ।
ਤੇ ਮੈਂ ਥੋਕਣਾ ਜੋੜੀ ਜਾਵਾਂ ਇਹ ਇੱਟਾਂ ਵਾਲਾ ਘੱਟ ਤੇ ਆਪਣਾ ਮਸਾਲਾ ਜ਼ਿਆਦਾ ਬਣਾਉਂਦਾ ਵਾ।
ਉਹ ਇੱਥੇ ਜੁੜੀ ਜਾ ਕਿੰਨਾ ਜੁੜੀ ਜਾਵਾਂ। ਆਪਣਾ ਜ਼ਿਆਦਾ ਮਸਾਲਾ ਬਣਾ
ਕੋਈ ਨਹੀਂ ਬਣਾਈ ਤੇ ਜਾਣ ਡਿਆ ਵਾ ਨਾ।
ਤੇ ਕੋਈ ਨਹੀਂ, ਫੇਰ ਮੈਂ ਵੀ ਲਾਈ ਜਾਣ ਡਿਆ ਵਾ ਨਾ।
ਮੈਂ ਵੀ ਲਾਏ ਜਾਂਦਾ
ਉਹ ਖਿਲਾਰਿਆ, ਮੈਂ ਨਾ ਤੁਹਾਡਾ ਹਿੱਸੇ ਰੌਲੇ ਕਰਕੇ ਨਾ ਤੈਨੂੰ ਮੈਂ ਲਿਆਉਂਦਾ ਨਹੀਂ ਕੰਮ ਦੇ ਉੱਤੇ।
ਲਾਉਂਦਾ ਨਹੀਂ ਕੰਮ ਤੇ ਸਹੀ ਹੈ।
ਆਹ ਵੇਖ ਕੀ ਕਰਨ ਆ ਆ ਸਾਰੇ ਬੰਨੇ ਦਰਜਾਂ ਚੰਗੀ ਤਰ੍ਹਾਂ ਭਰਨ ਨਹੀਂ ਡਿਆ।
ਉਹ ਭਰਾਵਾ ਤੂੰ ਤੇ ਮੇਰੀਆਂ ਗਲਤੀਆਂ ਕੱਢਣੀਆਂ ਕੱਢਣੀਆਂ, ਘਰ ਵਾਲਿਆਂ ਨੇ ਇੱਕ ਬੁੱਤ ਜਿਹਾ ਦਿੱਤਾ ਸੀ, ਉਹ ਮਿੰਟ ਕ ਬਾਅਦ ਆਉਂਦਾ ਗਲਤੀਆਂ ਕੱਢਣ।
ਸਹੀ ਗੱਲ ਹੈ। ਹੂੰ। ਬਹੁਤ ਦਿੱਤੇ ਗਲਤੀ ਕੱਢਣ।
ਉਹ ਕੋਈ ਨਹੀਂ, ਖਿਲਾਰਦੇ ਹੀ ਹੁੰਦੇ ਆ। ਤੂੰ ਮਿਸਤਰੀ ਕਾਹਦਾ? ਉਹਨੂੰ ਭਜਾ ਹਾਂ ਜਰਾ ਕੁ ਪਲਾਟ ਦੇ ਆਲੇ ਦੁਆਲੇ।
ਜਾ।
ਕੋਈ ਨਹੀਂ, ਆ ਜਾਂਦਾ, ਵੇਖ ਲਈ ਤੂੰ ਵੀ।
ਕੋਈ ਨਹੀਂ, ਵੇਖ ਲੈਨੇ ਉਹਨੂੰ।
ਤੂੰ ਵੇਖ ਲਈ ਵੇਖ ਲੈ।
ਠੇਕੇਦਾਰਾ ਮੈਂ ਲਾ ਲਿਆ ਸਾਹਿਬ, ਮੈਂ ਮਜ਼ਦੂਰ ਹੀ ਚੰਗਾ ਹਾਂ ਮੈਂ ਤੇ ਮਿਸਤਰੀ ਬਣ ਕੇ ਪਛਤਾਉਣ ਡਿਆ
ਮਜ਼ਦੂਰ ਚੰਗਾ ਸੀ। ਅੱਛਾ ਮਿਸਤਰੀ ਬਣ ਗਿਆ।
ਕਿਉਂ
ਕਿਉਂਕਿ ਇੱਕ ਤੇ ਤੇਰਾ ਸਾਂ ਝੱਲਿਆ ਤੇ ਉੱਤੋਂ ਧੁੱਪ ਸੇਕਣ ਡਏ
ਉਰੋਂ ਤੇ ਨਾ ਮੈਂ ਮਿਸਤਰੀ ਬਣਨਾ ਹੁਣ ਪਤਾ ਲੱਗਾ ਹੀ ਕਿਹੜੇ ਮਿਸਤਰੀ ਅੰਬ ਚੂਪਦਾ ਵਾ।
ਸਹੀ ਗੱਲ ਤੂੰ ਹਾਂ।
ਓਏ ਆਹੋ, ਰੇਤਾ ਤੇ ਸਿਰ ਚ ਉਹੀ ਪੈਣੀ ਆ ਭਾਵੇਂ ਮਜ਼ਦੂਰ ਹੋਵੇ ਤੇ ਭਾਵੇਂ ਮਿਸਤਰੀ।
ਰੇਤ ਤੇ ਪੈਣੀ ਮਜ਼ਦੂਰ ਸਹੀ ਰੱਖਿਆ ਕਿਸੇ ਨੇ ਖਲਾਰਾ ਤੂੰ ਬੜਾ ਪਾਉਣਾ ਹੈ।
ਉਹ ਖਿਲਾਰਿਆ ਤੇਰਾ ਨਾਂ ਸਹੀ ਕਿਸੇ ਨੇ ਰੱਖਿਆ ਵਾ। ਉਹ ਖਿਲਾਰਾ ਵਾਕਿਆ ਬੜਾ ਪਾਉਣਾ ਤੂੰ
ਆ ਗਿਆ ਬੁੱਤ।
ਉਹ ਮਿਸਤਰੀ ਆ ਕੀ ਕਰਨ ਡਿਆ ਵਾ? ਉਹ ਤੈਨੂੰ ਕਿਹੜੇ ਕੰਜਰ ਨੇ ਮਿਸਤਰੀ ਬਣਾਤਾ ਵਾ?
ਕੰਜਰ ਨੇ।
ਆ ਖਲੋਤੇ ਉਸਤਾਦ ਜੀ।
ਉਸਤਾਦ
ਕੰਜਰ ਦਾ ਮੈਨੂੰ ਹੋਰ ਕਢਾ ਗਾਲਾਂ ਲੋਕਾਂ ਕੋਲੋਂ।
ਭਾਜੀ ਗਾਲਾਂ ਦੀ ਨਹੀਂ ਗੱਲ, ਆਹ ਵੇਖੋ ਉਹਨੇ ਤਾਂ ਸੂਤਰ ਲਾਉਣਾ ਨਹੀਂ ਆਉਣ ਡਿਆ।
ਉਹ ਮੈਂ ਨਹੀਂ ਸੂਤਰ ਸਾਤਰ ਲਾਉਂਦਾ ਹੁੰਦਾ ਮੇਰਾ ਉਦਾਂ ਹੀ ਬੜਾ ਸੂਤਰਿਆ।
ਮੇਰਾ ਲੈ ਸੁੱਤ
ਉਹ ਜਾ ਜਾ ਕੇ ਕੰਮ ਕਰ।
ਕੰਮ ਕਰ।
ਕਰਦੇ ਆ ਕੰਮ ਵੀ। ਉਹ ਭਾਜੀ ਕੀ ਤੰਗੀ ਆ ਗਈ ਸੀ ਪੰਜਾਬ 'ਚ ਮਿਸਤਰੀਆਂ ਦੀ, ਜਿਹੜਾ ਤੁਸੀਂ ਇਹਨੂੰ ਮਿਸਤਰੀ ਬਣਾਤਾ? ਉਹ ਇਹ ਤੇ ਮਜ਼ਦੂਰ ਬੰਦੇ ਲਾਇਕ ਨਹੀਂ।
ਮਜ਼ਦੂਰ ਬਣ ਲੱਗ
ਉਹ ਭਰਾਵਾ ਇਹ ਮਜ਼ਦੂਰ ਹੀ ਹੁੰਦਾ ਇਹ ਇਹ ਖਹਿੜਾ ਕਰ ਕਰਕੇ ਰੋ ਰੋ ਕੇ ਮੈਨੂੰ ਬਣਾ ਮਿਸਤਰੀ ਮੈਨੂੰ ਬਣਾ ਮਿਸਤਰੀ ਤੇ ਫਿਰ ਬਣ ਗਿਆ।
ਰੋ ਰੋ ਕੇ ਮੈਨੂੰ ਬਣਾ ਮਿਸਤਰੀ।
ਉਹ ਮੈਂ ਤੇ ਇਹਨੂੰ ਖੁਰਲੀਆਂ ਖੁਰੇ ਬਣਾਉਣ ਤੇ ਲਾਇਆ ਸੀ ਆ ਹੁਣ 6 ਮਹੀਨੇ ਇਹਨੂੰ ਲਿਆਂਦਾ ਵਾ ਮੈਂ ਤੇ ਇਹਨੂੰ ਮੂੰਹ ਨਹੀਂ ਲਾਉਂਦਾ
ਇਹ ਬਣਾਉਣ ਲਾਇਆ ਸੀ। ਇਹ ਮਹੀਨੇ।
ਉਸਤਾਦ ਜੀ ਆ ਕੀ ਮੂੰਹ ਤੇ ਹੀ ਬੇਇੱਜ਼ਤੀ ਕਰ ਛੱਡੀ ਜੇ, ਮੂੰਹ ਨਹੀਂ ਲਾਉਂਦਾ।
ਅੱਛਾ ਮੂੰਹ ਲਾਉਂਦਾ।
ਇੱਧਰ ਆਓ, ਤੁਹਾਨੂੰ ਕੰਮ ਵਿਖਾਵਾਂ, ਇੱਧਰ ਆਓ ਆਓ ਇੱਧਰ ਆਓ
ਉਹ ਇੱਥੇ ਹੀ ਦੱਸ ਦੇ ਕੀ ਖਾਣਾ ਵਾ।
ਆ ਕੋਠੀ ਵੇਖੋ ਵੇਖੋ ਕਿੱਡੇ ਸੋਹਣੇ ਕਾਲਬੇ ਹੋਏ ਆ, ਧਾਰਾਂ ਵੇਖੋ ਕਿੰਨੀਆਂ ਆ, ਲੀਕਾਂ ਵੀ ਖੰਡੀਆਂ ਵੇਖੋ ਕਿੱਡੀਆਂ ਸਿੱਧੀਆਂ ਵਾ।
ਤੂੰ ਬਣਾਈ?
ਨਹੀਂ, ਜਿੰਨੇ ਵੀ ਬਣਾਈ ਆ ਬਹੁਤ ਸੋਹਣੀ ਬਣਾਈ ਆ।
ਤੇ ਕੰਜਰ ਦਾ ਦੱਸਣ ਤੇ ਐਣ ਆ ਵੀ ਜਿੱਦਾਂ ਤੂੰ ਬਣਾਈ ਹੁੰਦੀ ਹੈ।
ਨਹੀਂ ਉਸਤਾਦ ਜੀ, ਇਮਾਨਦਾਰੀ ਨਾਲ ਦੱਸੋ, ਤੁਹਾਡੇ ਕੋਲ ਕੰਮ ਸਿੱਖ ਕੇ ਤੇ ਐਡੀ ਸੋਹਣੀ ਮੈਂ ਕੋਠੀ ਪਾ ਸਕਦਾ
ਸਹੀ ਗੱਲ ਹੈ। ਕੋਠੀ ਪਾਸ
ਉਹ ਜਾ ਭਾ ਭੱਜ ਕੇ ਚਾਹ ਫੜ ਕੇ ਲਿਆ।
ਉਹ ਜਾ ਭਰਾਵਾ ਤਿੰਨ ਤੇ ਚਾਹ ਇੰਨਾ ਪੀਲੀ ਆ ਮਾਤਾ ਪਤਾ ਕਿੰਨੀ ਗਰਮ ਆ, ਉਹ ਮੈਨੂੰ ਆਂਦੀ ਆ।
ਫੜਕ ਲਿਆ।
ਉਹ ਕੁਛ ਨਹੀਂ ਆਂਦੀ, ਉਹਨੂੰ ਕਹ ਠੇਕੇਦਾਰ ਆਇਆ ਵਾ।
ਤੇ ਠੇਕੇਦਾਰ ਗਾੜੀ ਅਰਸ਼ਾਂ ਤੋਂ ਆਇਆ ਵਾ ਕਿ ਜਿਹਨੇ ਚਾਹ ਨਹੀਂ ਵੇਖੀ, ਨਾਲੇ ਕੰਮ ਤੇ ਉਦਾਂ ਦਿਹਾੜੀ ਤੇ ਆ।
ਅਰਸ਼ਦ
ਤੇ ਦਿਹਾੜੀ ਵਾਲਿਆਂ ਨੂੰ ਭੁੱਖੇ ਮਾਰ ਦੋ, ਉਹ ਦਿਹਾੜੀ ਵਾਲਿਆਂ ਦੇ ਵੀ ਢਿੱਡ ਲੱਗਾ ਹੁੰਦਾ ਵਾ।
ਹੋ ਇੰਨੀ ਬੇਇੱਜ਼ਤੀ, ਉਹ ਮਿਸਤਰੀ ਤੱਕ ਤੇ ਠੀਕ ਹੀ ਪਰ ਠੇਕੇਦਾਰ ਦੀ, ਹਾਏ ਓਏ ਲੋੜਾ ਰੱਬ ਦਾ।
ਉਹ ਇੰਨੀ ਬੇਇੱਜ਼ਤੀ ਉਹ ਵੀ ਠੇਕੇਦਾਰ ਦੀ।
ਓ ਚੁੱਪ ਕਰ ਓਏ, ਇੰਨੀ ਵੀ ਨਹੀਂ ਹੋ ਗਈ। ਓ ਜਾ ਭਰਾ, ਜਾ ਕੇ ਬੋਰੀਆਂ ਆਈਆਂ ਸੀਮੈਂਟ ਦੀਆਂ ਲਵਾ ਲਾ ਉਧਰੋਂ, ਗਿਣ ਲਾ, ਮੁੜ ਕੇ ਨਾ ਗਈ ਵੱਧ ਘਟ ਗਈ ਕੋਈ ਤੇ।
ਕੋਈ ਨਹੀਂ ਲਵਾਉਂਦੇ ਆ।
ਵੱਧ ਕੱਟ ਗਏ।
ਉਹ ਜਾ ਜਾ ਵੀਰ ਮੱਥੇ ਤੋਂ ਲੱਥ ਹੱਥ ਤੇ ਕੋਈ ਜਾਨਾ ਵਾ ਹਾਂ ਵੇਖ ਲਿਆ ਹੀ ਹੁਣ।
ਜਾ ਜਾ ਕੇ ਸਿਰ ਤੇ ਬੈਠਾ ਵਾਂ। ਉਹ ਇਹ ਤੇ ਬਹੁਤਾ ਹੀ ਬੰਦਾ ਸੜਿਆ ਆ।
ਖੜਿਆ ਜੇ
ਕੋਈ ਨਹੀਂ ਕਰਾਉਣੇ ਇਹਨੂੰ ਵੀ ਨਾਨੀ ਚੇਤੇ, ਇਹ ਕੀ ਯਾਦ ਕਰੂਗਾ ਠੇਕੇਦਾਰ ਨਾਲ ਵਾਹ ਪਿਆ ਇਹ
ਨਹੀਂ ਨਹੀਂ ਬੰਦਾ ਵੀ ਆ।
ਵਾਹ ਪਿਆ
ਓਏ ਰੋਟੀ ਖਾ ਲਈ ਜੇ ਖਿਲਾ ਰਿਆ?
ਵਿਆਹ ਕਿਹੜੇ ਵੇਲੇ ਦੀ ਰੋਟੀ ਲੱਭਣ ਡਿਆ? ਅਸੀਂ ਤਾਂ ਕਦੋਂ ਦੀ ਖਾਧੀ ਆ।
ਓਏ ਯਾਰ ਮੈਨੂੰ ਤੇ ਭੁੱਖ ਲੱਗੀ ਆ ਜਾ ਜਾ ਕੇ ਫੇਰ ਕਹਿ ਮਾਤਾ ਨੂੰ ਵੀ ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਹੈ।
ਬੱਲੇ ਤੇਰੇ ਜਾ ਆਪ ਹੀ ਜਾ ਕੇ ਕਹਿਲਾ ਖਾਲਾ ਨਾਲੇ ਬੁੱਢੀ ਕੋ ਪਰੌਂਠੇ ਤੂੰ ਤੇ ਠੇਕੇਦਾਰ ਆ।
ਤੇ ਆਪ ਕਹਿ ਲੈ ਜਾ ਕੇ।
ਕੋਈ ਨਹੀਂ ਕਰ ਲੈਨੇ ਆ ਵੀ ਇੰਤਜ਼ਾਮ। ਉਹ ਭਰਾਵਾ ਜੋੜ ਲੈ ਇੱਟਾਂ ਚਾਰ ਕੇ ਨਹੀਂ।
ਆ ਬਾਲਟਾ ਖਾਲੀ ਇਹਨੂੰ ਵੀ ਦਿਖਣ ਡਿਆ ਤੇ ਲਿਆਉਣ ਨਹੀਂ ਹੁੰਡਿਆ।
ਵਾਹ ਵਾਹ ਕੀ ਬਾਤ ਹੈ।
ਜਾ ਨਿੱਕਿਆ ਲੈ ਆ ਮਸਾਲਾ ਜਾ ਕੇ
ਉਹ ਜਾ ਮਰ
ਠੇਕੇਦਾਰਾ ਮੈਂ ਨਹੀਂ ਕੱਲ ਤੋਂ ਕੰਮ ਤੇ ਆਇਆ ਕਰਨਾ।
ਜਾ ਮਾਰ।
ਕਿਉਂ
ਮੈਂ ਨੀ ਕੰਮ ਕੰਮ ਤੇ ਹਾਂ ਇਹ ਦਬਕੇ ਬੜੇ ਮਾਰਦਾ।
ਵੇਖ ਤੂੰ ਕਿੱਡੇ ਪਿਆਰ ਨਾਲ ਕਹਿਣ ਡਿਆ ਵਾਂ, ਇਹ ਤੇ ਦਬਕੇ ਬੜੇ ਮਾਰਦਾ ਮੈਨੂੰ।
ਤੇ ਮਾਰੀਏ ਨਾ ਮੈਂ ਮਿਸਤਰੀ ਆ ਤੂੰ ਮਜ਼ਦੂਰ ਆ
ਕਿਤੇ ਕਿੰਨਾ ਕੁ ਫਰਕ ਹੈ ਆਪਣੇ ਦੋਵਾਂ 'ਚ?
ਮਜ਼ਦੂਰ
ਆ ਸੂਤਰ ਕੇ ਜਿੰਨਾ ਹੀ ਆ, ਮੰਮੇ ਦੇ ਮਜ਼ਦੂਰ ਤੇ ਮੰਮੇ ਦੇ ਮਿਸਤਰੀ।
ਸੁਤਰ ਜਿੰਨਾ ਹੀ ਮੰਮਾ ਦੇ
ਆ ਵੇਖ ਲਾ
ਉਹ ਮਿਸਤਰੀ ਵੀ ਕਵੀ ਮਜ਼ਦੂਰ ਹੀ ਥਾ ਭੁੱਲ ਗਿਆ ਆਪਣੇ ਦਿਨ
ਮਿਸਤਰੀ ਮੰਮਾ ਦੇ ਮਜ਼ਦੂਰ। ਮਿਸਤਰੀ ਹਾਂ ਭੁੱਲ ਗਿਆ ਨਹੀਂ ਭੁੱਲ ਗਿਆ ਅੱਛਾ।
ਉਹ ਭੁੱਲਿਆ ਤਾਂ ਨਹੀਂ ਆ ਯਾਦ ਆ ਮੈਨੂੰ ਪਰ ਆ ਨਹੀਂ ਮੈਨੂੰ ਹੁਣ ਸਹੀ ਲੱਗਣ ਡਿਆ ਮੈਨੂੰ ਠੇਕੇਦਾਰ ਬਣਾ
ਅੱਛਾ ਠੀਕ
ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਕਦੀ ਤੂੰ ਕੁਝ ਬਣਨਾ, ਕਦੀ ਤੂੰ ਕੁਝ ਬਣਨਾ ਘਰ ਜਾ ਕੇ ਸਲਾਹ ਹੀ ਕਰ ਲੈ ਪਹਿਲਾਂ ਕੀ ਬਣਨਾ ਤੂੰ ਪਹਿਲਾਂ ਨਾ ਮੈਨੂੰ ਮਿਸਤਰੀ ਬਣਾ ਦੇ ਹੁਣ ਕਹਿੰਦਾ ਮੈਨੂੰ ਠੇਕੇਦਾਰ ਬਣਾ।
ਕਦੇ ਕੋਈ ਬੰਨਾ ਕਰੇ ਜਾ ਕੇ ਸਲਾਹ ਕਰ ਲਾ। ਹੁਣ ਕਹਿੰਦਾ ਮਿਸਤਰੀ ਹੁਣ ਗਿਆ ਠੀਕ
ਉਹ ਠੇਕੇਦਾਰੀ ਸੌਖੀ ਆ? ਉਹ ਕਿਲੋ ਕਿਲੋ ਮਿੱਟੀ ਪੈ ਜਾਂਦੀ ਮੂੰਹ ਦੇ ਵਿੱਚ, ਨਾਲੇ ਠੇਕੇਦਾਰੀ ਦੇ ਕੁਝ ਗੁਣ ਹੁੰਦੇ ਆ।
ਤੇ ਗੁਣ ਫਿਰ ਦੇ ਦੋ ਨਾ ਹੁਣ ਹੋਰ ਕੋਈ ਥੋੜਾ ਸਾਥ ਲੱਭਣਾ ਵਾ ਤੁਸੀਂ ਦੇਣੇ ਉਹ ਵੀ
ਗੁਣ ਦੇ ਦੋ।
ਕੋਈ ਨਹੀਂ ਦੇ ਦੇਣੇ ਤੈਨੂੰ ਗੁਣ ਵੀ ਆ ਲੈ ਫੇ ਪਹਿਲਾ ਗੁਣ ਉਹ
ਸਹੀ ਗੱਲ ਹੈ।
ਹਾਂਜੀ
ਜਿਹੜਾ ਕੰਮ ਸਾਲ ਚ ਮੁੱਕਣਾ ਨਾ ਉਹ 6 ਮਹੀਨਿਆਂ 'ਚ ਅਗਲੇ ਨੂੰ ਕਹਿਣਾ ਵਾ।
ਹਾਂ
ਤੇ ਜਿੱਥੇ ਲੱਖ ਲੱਗਣਾ ਨਾ ਅਗਲੇ ਨੂੰ 50000 ਹੀ ਦੱਸਣਾ ਵਾ।
ਪੰਜਾਹ ਹਜ਼ਾਰ ਕਹਿਣਾ ਠੀਕ ਹੈ।
ਅਗਲੇ ਨੂੰ ਫਸਾ ਕੇ ਫੇਰ ਦੱਸਣਾ ਪੈਸੇ ਪੂਰੇ।
ਇਹ ਕਿਉਂ?
ਓਏ ਝੂਠ ਤੂਫਾਨ ਹੀ ਹੁੰਦਾ ਵਾ ਕਿ ਠੇਕੇਦਾਰੀ ਹੋਰ ਕੀ ਹੁੰਦੀ ਆ?
ਲੈ ਠੇਕੇਦਾਰੀ ਤੇ ਫਿਰ ਬਣੀ ਮੇਰੇ ਲਈ।
ਕਰਨਾ ਠੀਕ
ਉਹ ਕਿਦਾਂ?
ਉਹ ਮੇਰੇ ਤੋਂ ਵੱਧ ਕੌਣ ਝੂਠ ਮਾਰ ਲੂਗਾ ਮੈਨੂੰ ਤਾਂ ਪਿੰਡ 'ਚ ਵੀ ਝੂਠ ਝੂਠ ਕਹਿੰਦੇ ਆ।
ਕੌਣ ਝੂਠ ਮਾਰ ਲੂਗਾ।
ਲੈ ਫੜਾ ਠੇਕੇਦਾਰੀ।
ਸਹੀ ਤੇ ਫੜ
ਉਹ ਇਹ ਕੰਜਰ ਦਾ ਸਰੋਪਾ ਵਾ ਵੀ ਜਿਹੜਾ ਲਾ ਕੇ ਤੇਰੇ ਗਲ 'ਚ ਪਾਦਾ। ਇਹ ਗੁਣ ਸਿੱਖਣੇ ਪੈਂਦੇ, ਹੌਲੀ ਹੌਲੀ ਆਉਣਗੇ। ਜਿੱਦਾਂ ਮਿਸਤਰੀ ਬਣ ਗਿਆ ਨਾ। ਬਾਕੀ ਖਲਾਰਾ ਮੇਰੀ ਇੱਕ ਗੱਲ ਸੁਣ ਲਾ
ਹਾਂ
ਖਿਲਾ ਰਿਹਾ।
ਆਂਦੇ ਹੁੰਦੇ ਹੱਡ ਹਰਾਮੀ ਦੇ ਹੋਈ ਤਾਂ ਢੇਰ ਬਗਾਨੀ ਖੁਰਲੀ 'ਚ ਪੱਠੇ ਸਵਾਦ ਹੀ ਲੱਗਦੇ ਹੁੰਦੇ
ਹਾਂ
ਸਵਾਦ ਲੱਗਦੇ ਨੇ।
ਤੈਨੂੰ ਲੱਗਦਾ ਠੇਕੇਦਾਰੀ ਸੌਖੀ ਆ
ਸੌਖੀ ਆ।
ਹਾਂ ਉਹ ਸੌਖਾ ਹੀ ਆ
ਪਰ ਠੇਕੇਦਾਰੀ ਵੀ ਔਖੀ ਆ
ਠੇਕੇਦਾਰੀ ਔਖੀ ਆ।
ਐਂ ਹੀ ਕਰਨਾ ਵਾ। ਚਲੋ ਚਲੋ ਖਿੱਚ ਦੋ ਖਿੱਚ ਦੋ
ਚਲੋ ਚਲੋ
ਫੇਰ ਤੇ ਬੜਾ ਖਿੱਚ ਦੇਣਾ ਉਰੋਂ ਦੇ ਬੜੇ ਸ਼ੇਰ ਜੇ ਸੁਣਾਉਣਾ ਨਾ, ਮਿੱਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸ ਤਰੀ ਬਣ ਜਾਂਦਾ। ਹੁਣ ਹੈਗੀ ਤੇਰੇ 'ਚ ਤਰੀ ਕਿ ਮਿਸ ਹੋ ਗਈ ਆ?
ਤਰੀ ਹੈਗੀ।
ਮੇਸੀ ਹੋ ਗਈ ਆ ਕੇ ਹੁਣ
ਉਹ ਖਲਾਰਿਆ ਗੱਲ ਕੁਝ ਨਹੀਂ ਆ ਆਂਦੇ ਹੁੰਦੇ ਕੰਮ ਕਰਨ ਨੂੰ ਬੰਦੇ ਦਾ ਜੀ ਕਰਦਾ ਹੋਵੇ ਨਾ ਨੀਂਦ ਹੋਵੇ ਕੰਮ ਕਰਨ ਦੀ ਤੇ
ਜੀ ਕਰਦਾ ਨਾ ਇਹ ਤੇ
ਹਾਂ
ਬੰਦਾ ਫੇਰ ਹੀ ਕੰਮ ਕਰਦਾ ਨਹੀਂ ਤੇ ਉਹਨੂੰ ਜਿਹੜੀ ਮਰਜ਼ੀ ਕੁਰਸੀ ਤੇ ਬਾਲਾ ਫੇਰ ਨਹੀਂ ਉਹਨੇ ਕੰਮ ਕਰਨਾ
ਫੇਰ ਕੰਮ ਕਰਦਾ।
ਤੇ ਤੈਨੂੰ ਕੀ ਲੱਗਦਾ ਵਾ ਸਾਡੀ ਨੀਤ ਨਹੀਂ ਆ ਆ ਵਾਰ ਐਵੇਂ ਲਾਤੇ ਆ
ਸਹੀ ਗੱਲ ਹੈ।
ਔਰ ਨੀਂਦ ਰੋਂਦਿਆਂ ਹੀ ਲਾਏ ਆ, ਹੋਰ ਤੂੰ ਕੀ ਕੀਤਾ ਵਾ?
ਸਹੀ ਗੱਲ ਹੈ।
ਆ ਮੇਰੀ ਗੱਲ ਸੁਣ, ਜਦੋਂ ਮਜ਼ਦੂਰ ਹਾਂ ਉਦੋਂ ਤੇ ਬੜੇ ਸ਼ੇਰ ਜੇ ਬੋਲਦਾ ਨਾ ਉਹ ਮਿਸਤਰੀ ਬਣ ਕੇ ਵੀ ਕੋਈ ਲਿਖਿਆ ਸ਼ੇਰ?
ਅੱਛਾ ਹੁਣ ਸ਼ੇਰ ਸੁਣਨਾ ਵਾ।
ਸਹੀ ਗੱਲ
ਆ ਸੁਣਾ ਦੇ ਕੋਈ ਸ਼ੇਰ ਤੇ ਫਿਰ ਆਉਂਦਾ ਤੇ
ਕੋਈ ਨਹੀਂ ਸ਼ੇਰ ਸੁਣਾ ਦਿੰਨੇ ਆ। ਕਹਿੰਦੀ ਸੀ ਮੇਰੀ ਇਸਤਰੀ ਤੂੰ ਬਾਂਦਾ ਕਿਉਂ ਨਹੀਂ ਮਿਸਤਰੀ
ਮਿਸਤਰੀ।
ਅੱਛਾ।
ਕਹਿੰਦੀ ਸੀ ਮੇਰੀ ਇਸਤਰੀ ਤੂੰ ਬਾਂਦਾ ਕਿਉਂ ਨਹੀਂ ਮਿਸਤਰੀ ਇਹ ਅਹੁਦੇਦਾਰੀ ਕੁਝ ਵੀ ਨਹੀਂ ਐਵੇਂ ਸਿਰਫ ਤੂਰ ਏ ਜੇ ਮਿਹਨਤ ਵੇਖੀਏ ਦੋਵਾਂ ਦੀ ਫਿਰ ਮਿਸਤਰੀ ਵੀ ਮਜ਼ਦੂਰ
ਮੇਰੀ ਇਸਤਰੀ ਬੰਦਾ ਕੌਣ ਮਿਸਤਰੀ।
ਹਾਂ ਆਈ ਨਾ ਅਕਲ ਹੁਣ ਤੈਨੂੰ।
ਆ ਗਈ ਆ ਤੇ ਚੱਲ ਠੇਕੇਦਾਰ ਬਣਾ ਹੁਣ।
ਆਈ ਨਾ ਕੋਲ ਠੀਕ ਹੈ
ਕਿਉਂ ਹੁਣੇ ਵੀ ਤੇਰੀ ਘਰ ਵਾਲੀ ਨੇ ਕਿਹਾ ਵਾ।
ਆਹੋ ਰੈਂਕ ਦਾ ਤੇ ਫਰਕ ਪੈਂਦਾ ਹੀ ਆ ਮਾੜਾ ਮੋਟਾ।
ਰੈਂਕ ਦਾ ਫਰਕ
ਓਏ ਉਹਨੂੰ ਮੇਰੇ ਵੱਲੋਂ ਵੀ ਇੱਕ ਜਾ ਕੇ ਸ਼ੇਰ ਸੁਣਾ ਦੀ।
ਕਿਹੜਾ?
ਕੀ ਸ਼ੈ ਕਬੀਲਦਾਰੀ ਏ ਜਿਹਨੇ ਮੱਤ ਸਭਨਾ ਦੀ ਮਾਰੀ ਏ ਜੀ
ਵਾਹ
ਮਾਰੀ ਆ
ਕਰਦਾ ਰੁੱਸ ਕੇ ਭੱਜ ਜਾਈਏ ਪਰ ਸਾਡੇ ਨਹੀਂ ਕੋਈ ਪੇਕੇ, ਸੌਖੇ ਨਹੀਂ ਵੱਜਦੇ ਹਾਣ ਦੀਏ ਵਿਦ ਮਟੀਰੀਅਲ ਠੇਕੇ।
ਹਾਂ
ਠੀਕ ਹੈ ਠੀਕ ਹੈ
ਵਾਹ ਠੇਕੇਦਾਰ ਸਾਹਿਬ ਵਾਹ
ਵਾਹ ਜੀ ਵਾਹ
ਵਾਹ ਜੀ ਵਾਹ
ਧੰਨਵਾਦ ਜੀ ਧੰਨਵਾਦ।
ਉਹ ਭਰਾ ਮੈਂ ਦਾਦ ਨਹੀਂ ਦੇਣ ਡਿਆ, ਲਾਹਨਤ ਪਾਉਣ ਡਿਆ ਵਾ ਉਹ ਨਾਲੇ ਕੰਮ ਤੁਸੀਂ ਸਵਾਹ ਕਰਨੇ ਆ, ਤੁਸੀਂ ਤੇ ਸ਼ੇਰੋ ਸ਼ਾਇਰੀ ਕਰਨ ਡਿਆ ਜੇ।
ਲਾਂਦਾ
ਤੁਸੀਂ ਕੰਮ ਛੱਡੋ ਤੇ ਸੱਭਿਆਚਾਰ ਗਰੁੱਪ ਬਣਾਓ।
ਸ਼ੇਰ ਸ਼ੇਰ ਸੱਭਿਆਚਾਰ
ਉਹ ਕੋਈ ਨਹੀਂ ਬਣਾ ਲਾਂਗੇ। ਉਹ ਤੂੰ ਮੇਰਾ ਵੀ ਏਦਾਂ ਕਰ, ਜਾ ਭੱਜ ਕੇ ਟਰੇ ਆਂਡਿਆਂ ਦੀ ਫੜ ਕੇ ਲਿਆ।
ਬਣਾ
ਤੇ ਹੁਣ ਆਂਡੇ ਕੀ ਕਰਨੇ ਆ?
ਉਹ ਭਰਾਵਾ ਪਿੱਲਰ ਦੇ ਉੱਤੇ ਪੜਾ ਮਾਰਨਾ ਵਾ, ਸਲਾਬ ਨਾ ਚੜੂਗੀ, ਜਾ ਆਂਡਿਆਂ ਦੀ ਟਰੇ ਲੈ ਗਿਆ।
ਪਹਿਲੇ ਪਿੱਲਰਾਂ 'ਚ ਤੇ ਪਾਏ ਨਹੀਂ ਆ।
ਉਹ ਤੈਨੂੰ ਜ਼ਿਆਦਾ ਪਤਾ ਵਾ, ਹੁਣੇ ਮੈਂ ਇੰਜੀਨੀਅਰ ਵਾਲੀ ਬੁੱਕ ਚੋਂ ਪੜ ਕੇ ਆਇਆ ਵਾ ਵੀ ਇੱਥੇ ਸਲਾਬ ਨਹੀਂ ਆਉਂਦੀ ਆਂਡੇ ਮਾਰਨਾ।
ਕਿਆ
ਜਾ ਜਾ ਕੇ ਆਂਡੇ ਲੈ ਗਿਆ।
ਕੋਈ ਨਹੀਂ ਚਕਾਉਣਾ ਤੁਹਾਨੂੰ ਚਾਹ ਨਾ ਆਂਡਾ।
ਜਾ ਜਾ ਲੈ ਗਿਆ।
ਕਿਆ ਦੀ
ਓਏ ਭੁੱਖ ਲੱਗੀ ਆ, ਮੈਂ ਕਿਹਾ ਐਵੇਂ ਸਿਰ ਖਾਣ ਡਿਆ, ਸਿਰ ਤੇ ਖਲੋਤਾ, ਆਂਡੇ ਲੈ ਆਊਗਾ ਤੇ ਆਮ ਓਮਲੇਟ ਬਣਾ ਕੇ ਤੇ ਖਾ ਲਾਂਗੇ।
ਆਹ ਚੱਲ ਤੇਰੇ ਭੱਜ ਨਾਲ ਅੰਡੇ ਅਸੀਂ ਵੀ ਖਾ ਲਾਂਗੇ ਫਿਰ ਹਾਂ।
ਤਦੇ ਤੇ ਮੈਂ ਟਰੇ ਮੰਗਾਈ ਆ ਆਉਂਦੀ ਹੋਣੀ।
ਉਹ ਲੈ ਆ ਮਸਾਲਾ, ਹੁਣ ਤੇ ਅੰਡੇ ਆਉਣ ਡੇ।
ਹਾਂ ਆ ਖਲਾਰਾ ਮੜਾ ਕੱਢ ਲਿਆ ਕਰ ਗੁਣੀਆਂ ਆ।
ਨਹੀਂ ਨਹੀਂ ਕੋਈ ਨਹੀਂ ਆ ਤੇ ਪਰ ਉਹ ਬੰਦਾ ਨਹੀਂ ਗਿਆ।
ਉਹ ਕੋਈ ਨਹੀਂ ਆ ਜਾਊਗਾ, ਚਾਹ ਬਣਾਉਣ ਡਿਆ ਪੈਣਾ ਵਾ।
ਆ ਦਣਾ ਅੰਡਿਆਂ ਨਾਲ ਚਾਹ ਲੈ ਜਾਣਾ ਨਾਲ ਹੀ ਘੇਰੀ ਜੱਬ ਨੂੰ ਬੇੜਿਆ
ਨਾ
ਠੀਕ ਹੈ ਜੀ
ਉਹ ਠੇਕੇਦਾਰਾਂ ਨੂੰ ਆਂਡਿਆਂ ਦਾ ਕਿੰਨੇ ਕਿਹਾ ਵਾ?
ਇਹ ਆਪਾਂ ਹੀ ਕਿਹਾ ਸੀ।
ਉਹ ਫਿਰ ਚੁੱਕੀ ਆਉਂਦੇ ਜੇ ਡਾਂਗਾ।
ਡੰਗ
ਠੇਕੇਦਾਰ ਡਾਂਗਾ ਕੋ ਚੁੱਕੀ ਆਉਣ ਡੇ ਆ
ਉਹ ਕੋਈ ਨਹੀਂ, ਕੋਈ ਹੋ ਗਈ ਹੋਣੀ ਉਹਨਾਂ ਦੀ ਹੋਰ ਗੱਲ, ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ, ਮੈਂ ਦੂਜੇ ਬੰਨੇ ਗੇੜਾ ਮਾਰ ਆਵਾਂ।
ਕਿੱਧਰ ਕਿਹੜਾ ਮਾਰ ਆਵਾਂ, ਅੰਡੇ ਤੇ ਤੂੰ ਮੰਗਾਏ ਸੀ।
ਕਿਹੜਾ ਮਾਰਾ
ਉਹ ਕੋਈ ਨਹੀਂ, ਮੇਰੀ ਤੇ ਘਰ ਵੀ ਬਣ ਗਈ ਹੋਣੀ ਆ, ਖਾ ਲਿਓ ਤੁਸੀਂ।
ਉਹ ਸਾਡੇ ਕੋਲ ਟ੍ਰੇਨ ਹੀ ਨਾ ਖਾਧੀ ਜਾਣੀ।
ਉਹ ਕੋਈ ਨਹੀਂ, ਜਵਾਨ ਜਹਾਨ ਹੈਗੇ ਜੇ, ਖਾਧੀ ਜਣੀ ਆ, ਖਾ ਲਿਓ ਤੁਸੀਂ।
ਓਏ ਉਹ ਤੇ ਖਾ ਲਾਂਗੇ ਪਰ ਡਾਂਗਾ ਨਹੀਂ ਖਾਧੀਆਂ ਜਾਣੀਆਂ। ਇੱਥੇ ਵੀ ਕੋਈ ਗੁਣ ਦੇ ਕੇ ਜਾ ਹੁਣ।
ਉਹ ਬਾਕੀ ਜਦੋਂ ਕੋਈ ਇਦਾਂ ਦਾ ਕੰਮ ਬਣ ਜੇ ਨਾ ਖਿਲਾਰਿਆ, ਕੁੱਖ ਨਹੀਂ ਕਰਨਾ ਵਾਹ ਫਿਰ ਟੱਪ ਜੋ ਕੰਨਾਂਗੇ।
ਓਕੇ।
ਕੰਨਾ ਗਏ ਫਿਰ। ਦੋਸਤੋ, ਵੀਡੀਓ ਚੰਗੀ ਲੱਗੀ ਤੇ ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਜੁੜੇ ਆ ਤੇ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ ਜੀ, ਇੱਕ ਲਾਈਕ ਕਰਕੇ ਜਾਇਓ। ਓਕੇ, ਧੰਨਵਾਦ ਜੀ।